ਸ਼ਹਿਜਾਦ ਭੱਟੀ ਨੇ ਵੀਡੀਓ ਪਾਈ, ਤੁਸੀਂ ਉਸ ਦਾ ਰਿਪਲਾਈ ਕੀਤਾ, ਉਸ ਨੂੰ ਜਿਹੜਾ ਆਪਣਾ ਨੰਬਰ ਤੱਕ ਉਸ ਰਿਪਲਾਈ ਦੇ ਵਿੱਚ ਉਹ ਕੀਤਾ, ਤੇ ਹੁਣ ਤੁਸੀਂ ਮੈਂ ਕਹਿ ਰਹੇ ਹੋ ਕਿ ਤੁਹਾਨੂੰ ਉੱਥੋਂ ਫੋਨ ਆ ਰਹੇ ਨੇ, ਤੁਹਾਨੂੰ ਧਮਕੀਆਂ ਆ ਰਹੀਆਂ।
ਤਿੰਨ ਚਾਰ ਦਿਨ ਹੋ ਗਏ ਥ੍ਰੈਟ ਆਉਂਦਿਆਂ ਨੂੰ ਇਹਨਾਂ ਦੇ ਨਾ ਕਿ ਤੈਨੂੰ ਮਾਰ ਦਾਂਗੇ, ਉਹ ਕਰ ਦਾਂਗੇ, ਇਦਾਂ ਕਰ ਦਾਂਗੇ। ਮੈਂ ਡਰਿਆ ਨਹੀਂ ਇਹਨਾਂ ਤੋਂ, ਨਾ ਮੈਂ ਡਰਦਾ, ਸਿਰਫ ਮੈਂ ਪ੍ਰਸ਼ਾਸਨ ਦੀ ਨਾ ਨੌਲੇਜ ਲਿਆਤਾ। ਅੰਮ੍ਰਿਤਪਾਲ ਮਹਿਰੋ ਦੀ ਸਪੋਰਟ ਕਰਦੇ ਆ ਪੂਰੀ, ਇੱਕ ਗੈਂਗਸਟਰ ਇਦਾਂ ਦੀ, ਕਿਤੇ ਨਾ ਕਿਤੇ ਲੱਗਦਾ ਕਿ ਇਹਨਾਂ ਦੀ ਤਾਰਾਂ ਦਾ ਕਨੈਕਸ਼ਨ ਹੋ ਸਕਦਾ।
ਅੰਮ੍ਰਿਤਪਾਲ ਮਹਿਰੋਂ ਦੀ ਬਹੁਤ ਲੋਕਾਂ ਨੇ ਕਿਹਾ ਕਿ ਅੰਮ੍ਰਿਤਪਾਲ ਮਹਿਰੋਂ ਨੇ ਇਹ ਗਲਤ ਕੀਤਾ, ਤਾਂ ਤੁਹਾਨੂੰ ਹੀ ਸ਼ਹਿਜਾਦ ਭੱਟੀ ਦੇ ਵੱਲੋਂ ਟਾਰਗੇਟ ਕਿਉਂ ਕੀਤਾ ਗਿਆ?
ਮੈਂ ਉਹਨਾਂ ਨੂੰ ਵੀਡੀਓ ਦੇ ਇੱਕ ਕਿਹਾ ਸੀਗਾ ਕਿ ਜਿਹੜਾ ਸ਼ਹਿਜਾਦ ਭੱਟੀ ਗੈਂਗਸਟਰ ਹੈ ਪਾਕਿਸਤਾਨ ਸਭ ਤੋਂ ਵੱਡਾ, ਵੀ ਉਹ ਆਪਣੇ ਦਾਇਰੇ 'ਚ ਰਵੇ, ਕਿ ਸਾਡੇ ਭਾਰਤ ਦਾ ਮਾਹੌਲ ਖਰਾਬ ਨਾ ਕਰੇ। ਤੂੰ ਪਾਕਿਸਤਾਨ ਦਾ, ਅਸੀਂ ਪੰਜਾਬ, ਤੂੰ ਉਹਦੇ ਹੱਕ 'ਚ ਕਿਉਂ ਬਿਆਨ ਦਿੰਦਾ? ਪਹਿਲਾਂ ਆਪਣਾ ਪਾਕਿਸਤਾਨ ਤਾਂ ਸਿੱਧਾ ਕਰ ਲੈ। ਔਰ ਮੈਂ ਉਹਨੂੰ ਲਲਕਾਰ ਕੇ ਅੱਜ ਵੀ ਕਹਿੰਦਾ, ਮੈਂ ਤੋਂ ਡਰਦਾ ਨਹੀਂ ਹੈ, ਜੋ ਮਰਜ਼ੀ ਕਰ ਲੈ। ਅੱਜ ਵੀ ਮੈਂ ਉੱਥੇ ਖੜਾ, ਅੱਜ ਵੀ ਉਸ ਬਿਆਨਾਂ ਤੇ ਨਾ ਮੈਂ ਤੋਂ ਸੌਰੀ ਮੰਗਾਂਗਾ, ਨਾ ਕਦੇ ਮੰਗੀ ਹੈ, ਨਾ ਮੈਨੂੰ ਮੰਗਣ ਦੀ ਲੋੜ ਹੈ। ਇਦਾਂ ਦੇ ਵੀਹ ਫਿਰਦੇ ਨੇ ਇਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਤਲ ਮਾਮਲੇ ਤੋਂ ਬਾਅਦ ਲਗਾਤਾਰ ਹੁਣ ਜਿਹੜੀ ਸਿਆਸਤ ਆ ਉਹ ਭਖਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਕੁਝ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਸ ਤੇ ਪੁਲਿਸ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ, ਕੁਝ ਉਸ ਨਿਹੰਗ ਸਿੰਘ ਦੇ ਹੱਕ ਦੇ ਵਿੱਚ ਆਉਂਦੇ ਨੇ ਤੇ ਕੁਝ ਉਸ ਦੇ ਵਿਰੋਧ ਦੇ ਵਿੱਚ ਆਉਂਦੇ ਨੇ। ਉਸ ਦੇ ਹੱਕ ਦੇ ਵਿੱਚ ਪਾਕਿਸਤਾਨ ਤੋਂ ਸ਼ਹਿਜਾਦ ਭੱਟੀ ਆ ਜਿਹੜੇ ਉਹ ਵੀਡੀਓ ਪਾਉਂਦੇ ਨੇ, ਤਾਂ ਕੁਝ ਉਸ ਦੇ ਵਿਰੋਧ ਦੇ ਵਿੱਚ ਜਿਹੜੇ ਨੇ ਉਹ ਇੱਥੋਂ ਵੀ ਜਿਹੜੀਆਂ ਇੰਡੀਆ ਦੇ ਵਿੱਚ ਵੀ ਜਿਹੜੀਆਂ ਵੀਡੀਓ ਪਾਈਆਂ ਜਾਂਦੀਆਂ। ਸਾਡੇ ਨਾਲ ਉੱਘੇ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ। ਮਾਨ ਸਾਹਿਬ, ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਜੀ।
ਜੀ ਮਾਨ ਸਾਹਿਬ, ਕਿਵੇਂ ਦੇਖਦੇ ਹੋ ਕਿ ਸ਼ਹਿਜਾਦ ਭੱਟੀ ਨੇ ਵੀਡੀਓ ਪਾਈ, ਤੁਸੀਂ ਉਸ ਦਾ ਰਿਪਲਾਈ ਕੀਤਾ, ਉਸ ਨੂੰ ਜਿਹੜਾ ਆਪਣਾ ਨੰਬਰ ਤੱਕ ਉਸ ਰਿਪਲਾਈ ਦੇ ਵਿੱਚ ਉਹ ਕੀਤਾ, ਤੇ ਹੁਣ ਤੁਸੀਂ ਮੈਂ ਕਹਿ ਰਹੇ ਹੋ ਕਿ ਤੁਹਾਨੂੰ ਉੱਥੋਂ ਫੋਨ ਆ ਰਹੇ ਨੇ, ਤੁਹਾਨੂੰ ਧਮਕੀਆਂ ਆ ਰਹੀਆਂ ਨੇ?
ਬਿਲਕੁਲ ਇਹ ਗੱਲ ਸੱਚ ਹੈ ਜੀ। ਜਿਨ ਜਦੋਂ ਪੀਸੀ ਕੀਤੀ ਨਾ ਉਸ ਦਿਨ ਦੀ ਗੱਲ ਹੈ, ਤਿੰਨ ਚਾਰ ਦਿਨ ਹੋ ਗਏ ਥ੍ਰੈਟ ਆਉਂਦਿਆਂ ਨੂੰ ਇਹਨਾਂ ਦੇ ਨਾ ਕਿ ਤੈਨੂੰ ਮਾਰ ਦਾਂਗੇ, ਉਹ ਕਰ ਦਾਂਗੇ, ਇਦਾਂ ਕਰ ਦਾਂਗੇ। ਮੈਂ ਡਰਿਆ ਨਹੀਂ ਇਹਨਾਂ ਤੋਂ, ਨਾ ਮੈਂ ਡਰਦਾ, ਸਿਰਫ ਮੈਂ ਪ੍ਰਸ਼ਾਸਨ ਦੀ ਨਾ ਨੌਲੇਜ ਲਿਆਤਾ ਕਿ ਕੰਪਲੇਂਟ ਦੇਤੀ ਉੱਥੇ ਜਾ ਕੇ ਵੀ ਇਹ ਥ੍ਰੈਟ ਕਰਦੇ ਪਏ ਨੇ ਇਸ ਟਾਈਮ, ਕਿ ਅੰਮ੍ਰਿਤਪਾਲ ਮਹਿਰੋ ਦੀ ਸਪੋਰਟ ਕਰਦੇ ਆ ਪੂਰੀ, ਇੱਕ ਗੈਂਗਸਟਰ ਇਦਾਂ ਦੀ, ਕਿਤੇ ਨਾ ਕਿਤੇ ਲੱਗਦਾ ਕਿ ਇਹਨਾਂ ਦੀ ਤਾਰਾਂ ਦਾ ਕਨੈਕਸ਼ਨ ਹੋ ਸਕਦਾ, ਤੇ ਇਦਾਂ ਦੇ ਇਹ ਸਾਡਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਜੀ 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 ਮਾਨ ਸਾਹਿਬ, ਗੱਲ ਕਰੀਏ ਕਿ ਹੋਰ ਲੋਕਾਂ ਨੇ ਬੜੀ ਖਿਲਾਫਤ ਕੀਤੀ ਹੈ ਅੰਮ੍ਰਿਤਪਾਲ ਮਹਿਰੋਂ ਦੀ, ਬਹੁਤ ਲੋਕਾਂ ਨੇ ਕਿਹਾ ਕਿ ਅੰਮ੍ਰਿਤਪਾਲ ਮਹਿਰੋਂ ਨੇ ਇਹ ਗਲਤ ਕੀਤਾ, ਤਾਂ ਤੁਹਾਨੂੰ ਹੀ ਸ਼ਹਿਜਾਦ ਭੱਟੀ ਦੇ ਵੱਲੋਂ ਟਾਰਗੇਟ ਕਿਉਂ ਕੀਤਾ ਗਿਆ? ਮੇਰਾ ਸਵਾਲ ਇਹ ਹੈ।
ਮੈਨੂੰ ਟਾਰਗੇਟ ਇਸ ਲਈ ਕੀਤਾ ਗਿਆ, ਮੈਂ ਉਹਨਾਂ ਨੂੰ ਵੀਡੀਓ ਦੇ ਇੱਕ ਕਿਹਾ ਸੀਗਾ ਕਿ ਜਿਹੜਾ ਸ਼ਹਿਜਾਦ ਭੱਟੀ ਗੈਂਗਸਟਰ ਹੈ ਪਾਕਿਸਤਾਨ ਸਭ ਤੋਂ ਵੱਡਾ, ਵੀ ਉਹ ਆਪਣੇ ਦਾਇਰੇ 'ਚ ਰਵੇ, ਕਿ ਸਾਡੇ ਭਾਰਤ ਦਾ ਮਾਹੌਲ ਖਰਾਬ ਨਾ ਕਰੇ। ਵੀ ਤੈਨ ਤੂੰ ਪਾਕਿਸਤਾਨ ਦਾ, ਅਸੀਂ ਪੰਜਾਬ, ਤੂੰ ਉਹਦੇ ਹੱਕ 'ਚ ਕਿਉਂ ਬਿਆਨ ਦਿੰਦਾ? ਪਹਿਲਾਂ ਆਪਣਾ ਪਾਕਿਸਤਾਨ ਤਾਂ ਸਿੱਧਾ ਕਰ ਲੈ, ਪਾਕਿਸਤਾਨ 'ਚ ਕੀ ਚੱਲ ਰਿਹਾ ਉੱਥੇ ਰੋਕ ਲੈ, ਉੱਥੇ ਕਰੈਕਸ਼ਨ ਚੱਲਦੀ ਉੱਥੇ ਉਹਨੂੰ ਰੋਕ ਲੈ, ਤੂੰ ਸਾਡੇ ਪੰਜਾਬ 'ਚ ਕਿਉਂ ਮਾਹੌਲ ਖਰਾਬ ਕਰਦਾ? ਮੇਰਾ ਕਹਿਣ ਦਾ ਮਤਲਬ ਇਹ ਸੀਗਾ, ਇਸ ਕਰਕੇ ਮੈਨੂੰ ਥ੍ਰੈਟ ਕਰ ਰਿਹਾ, ਤੂੰ ਮੈਨੂੰ ਬੋਲਿਆ ਕਿਉਂ ਹੈ? ਔਰ ਮੈਨੂੰ ਲਲਕਾਰ ਕੇ ਅੱਜ ਵੀ ਕਹਿੰਦਾ, ਮੈਂ ਤੋਂ ਡਰਦਾ ਨਹੀਂ ਹੈ, ਜੋ ਮਰਜ਼ੀ ਕਰ ਲੈ। ਅੱਜ ਵੀ ਮੈਂ ਉੱਥੇ ਖੜਾ, ਅੱਜ ਵੀ ਉਸ ਬਿਆਨਾਂ ਤੇ ਨਾ ਮੈਂ ਤੋਂ ਸੌਰੀ ਮੰਗਾਂਗਾ, ਨਾ ਕਦੇ ਮੰਗੀ ਹੈ, ਨਾ ਮੈਨੂੰ ਮੰਗਣ ਦੀ ਲੋੜ ਹੈ। ਇਦਾਂ ਦੇ ਵੀਹ ਫਿਰਦੇ ਨੇ ਇਹ।
ਕਿਹੜੇ ਨੰਬਰਾਂ ਤੋਂ ਤੁਹਾਨੂੰ ਥ੍ਰੈਟ ਆ ਰਹੇ ਨੇ? ਉਹ ਇੰਡੀਅਨ ਨੰਬਰ ਨੇ ਜਾਂ ਬਾਹਰਲੇ ਨੰਬਰ ਨੇ, ਕਿਹੜੇ ਨੰਬਰਾਂ ਤੋਂ ਆ ਰਹੇ ਨੇ?
ਵੀਰੇ ਮਿਕਸ ਨੰਬਰ ਆ ਰਹੇ ਨੇ, ਪਾਕਿਸਤਾਨ ਦੇ ਨੰਬਰ ਆ ਰਹੇ ਨੇ, ਕੈਨੇਡਾ ਦੇ ਨੰਬਰ ਆ ਰਹੇ, ਗ੍ਰੀਸ ਦੇ ਨੰਬਰ ਆ ਰਹੇ, ਇੰਗਲੈਂਡ ਦੇ ਨੰਬਰ ਆ ਰਹੇ, ਸਿਰਫ ਬਾਹਰ ਦੇ, ਇੰਡੀਆ ਦੇ ਵੀ ਹੈਗੇ ਆ, ਪੰਜਾਬ ਦੇ ਨੰਬਰ ਵੀ ਜਿਹੜੇ ਪੰਜਾਬ ਦੇ ਵਿੱਚ ਆ ਰਹੇ ਨੇ ਉਹ ਵੀ ਨੰਬਰ ਸਾਰੇ ਮਿਕਸ ਨੰਬਰਾਂ 'ਤੇ ਕਾਲ ਆ ਰਹੀ ਹੈ, ਪੂਰੀ ਰਾਤ ਪੂਰਾ ਦਿਨ ਵੱਜਦੇ ਰਹਿੰਦੇ ਨੇ।
ਮਾਨ ਸਾਹਿਬ, ਮੇਰਾ ਸਵਾਲ ਇੱਕ ਸਿੱਧਾ ਸਪਸ਼ਟ ਸਵਾਲ ਪੁੱਛਦੇ ਆ ਕਿ ਤੁਸੀਂ ਕੰਚਨ ਕੁਮਾਰੀ ਦੇ ਕਤਲ ਮਾਮਲੇ ਦੇ ਵਿਰੋਧ ਦੇ ਵਿੱਚੋਂ ਜਾਂ ਕੰਚਨ ਕੁਮਾਰੀ ਦੇ ਵਿਰੋਧ ਦੇ ਵਿੱਚੋਂ ਜਾਂ ਅੰਮ੍ਰਿਤਪਾਲ ਦੇ ਵਿਰੋਧ ਦੇ ਵਿੱਚ?
ਅੰਮ੍ਰਿਤਪਾਲ ਮਹਿਰੋਂ ਦੇ ਵਿਰੋਧ 'ਚ ਮੈਂ।
ਉਹ ਕਿਉਂ?
ਉਹਨੇ ਦੇਖੋ ਇੱਕ ਕੁੜੀ ਦਾ ਕਤਲ ਕੀਤਾ, ਕਿਉਂ ਕੀਤਾ? ਛੇ ਸੱਤ ਤਰੀਕ ਨੂੰ ਇੱਕ ਆਪਣੀ ਫਾਰਮਲ ਕੱਪੜੇ ਪਾ ਕੇ, ਨਿਹੰਗਾਂ ਦਾ ਬਾਣਾ ਛੱਡ ਕੇ ਫਾਰਮਲ ਕੱਪੜੇ ਪਾ ਕੇ ਸੱਤ ਤੇ ਅੱਠ ਤਰੀਕ ਨੂੰ ਉਹਦੇ ਘਰ ਜਾਂਦਾ ਕੰਚਨ।
ਇਹ ਕੀ ਸਬੂਤ ਹੈ?
ਸਬੂਤ ਸਾਰੇ ਮੀਡੀਆ ਨੇ ਪੁੱਛੋ, ਸਬੂਤ ਸਾਰੇ ਸਬੂਤ ਉਹਦੇ ਘਰ, ਉਹਦੀ ਮਾਤਾ ਨੂੰ ਪੁੱਛੋ ਜਾ ਕੇ ਕੁੜੀ ਦੀ ਨੂੰ, ਫਾਰਮਲ ਕੱਪੜਾ ਡਰੈਸ 'ਚ ਆਉਂਦਾ, ਕਹਿੰਦਾ ਕਿ ਮੈਂ ਅੰਮ੍ਰਿਤਪਾਲ, ਉਹਦੀ ਮਾਤਾ ਨੇ ਪਛਾਣਿਆ ਨੇ ਉਹਨੂੰ ਕਿ ਇਹ ਕਹਿੰਦਾ ਮੈਂ ਅੰਮ੍ਰਿਤਪਾਲ ਮਹਿਰੋਂ। ਉਹਨੇ ਪਾਣੀ ਨਹੀਂ ਪੁੱਛਿਆ, ਕਹਿੰਦਾ ਮੈਂ ਪਾਣੀ ਨਹੀਂ ਪੀਣਾ, ਮੈਨੂੰ ਠੰਡਾ, ਉਹ ਠੰਡਾ ਲੈ ਕੇ ਆਈ ਬਾਹਰ ਉਹਦੀ ਮਾਤਾ ਨਾ, ਬਜ਼ੁਰਗ ਮਾਤਾ ਜਿਹੜੀ, ਕਹਿੰਦਾ ਸਾਨੂੰ ਕੰਚਨ ਕੁਮਾਰੀ ਨਾਲ ਜਾਣਾ ਸੀ ਉੱਥੇ ਲੁਧਿਆਣੇ, ਲੁਧਿਆਣੇ ਤੋਂ ਫਿਰ ਬਠਿੰਡੇ ਜਾਣ ਬਠਿੰਡੇ ਜਾਣਾ ਸੀ ਕਿਹਦੀ ਗੱਡੀ ਦੀ ਪ੍ਰਮੋਸ਼ਨ ਕਰਨ ਵਾਸਤੇ। ਦੇਖੋ ਐਡਾਂ ਦਾ ਘਟੀਆ ਕੰਮ ਕੀਤਾ, ਉਹਨੂੰ ਆਪਣੇ ਜਾਲ 'ਚ ਫਸਾ ਕੇ ਉੱਥੇ ਲੈ ਕੇ ਜਾਂਦੇ, ਉੱਥੇ ਜਾ ਕੇ ਉਹਦਾ ਕਤਲ ਕਰਦੇ, ਗਲ ਦੱਬ ਕੇ ਉਹਦੀ ਮੌਤ ਹੋ ਜਾਂਦੀ। ਉਹਨੇ ਕਿਹੜੀ ਸ਼ਾਬਾਸ਼ੀ ਕੀਤੀ ਬਾਈ ਦੱਸੋ, ਤੁਸੀਂ ਦੱਸ ਦਿਓ ਕਿ ਸ਼ਾਬਾਸ਼ੀ ਕੀ ਹੈ?
ਨਹੀਂ, ਪਰ ਜਿੱਦਾਂ ਦਾ ਉਹ ਕੰਟੈਂਟ ਪਾਉਂਦੇ ਸੀ ਫਿਰ ਉਹਦੇ ਹੱਕ ਦੇ ਵਿੱਚ ਤੁਸੀਂ?
ਬਿਲਕੁਲ ਗਲਤ ਸੀਗਾ ਵੀਡੀਓ ਬਣਾਉਣਾ, ਕੰਟੈਂਟ ਪਾਉਣਾ, ਇਦਾਂ ਦੀ ਗੰਦੀ ਵੀਡੀਓ ਪਾਉਣਾ ਬਿਲਕੁਲ ਗਲਤ ਸੀਗਾ, ਉਹਦੇ ਮੈਂ ਹੱਕ 'ਚ ਨਹੀਂ। ਜਿਹੜਾ ਉਹਦੇ
ਫਿਰ ਉਹਦੇ ਖਿਲਾਫ ਤੁਸੀਂ ਵੀਡੀਓ ਕਿਉਂ ਨਹੀਂ ਪਾਈ? ਮੇਰਾ ਸਵਾਲ ਇਹ ਹੈ, ਤੁਸੀਂ ਉਹਦੇ ਖਿਲਾਫ ਕਿਉਂ ਨਹੀਂ ਪਾਈ? ਤੁਸੀਂ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਪਾਤੀ, ਸ਼ਹਿਜਾਦ ਭੱਟੀ ਦੇ ਖਿਲਾਫ ਪਾਤੀ, ਤਾਂ ਤੁਸੀਂ ਜਿਹੜੇ ਕਮਲ ਕੌਰ ਜਾਂ ਫਿਰ ਹੋਰ ਜਿਹੜੀਆਂ ਉੱਦਾਂ ਦੇ ਸੋਸ਼ਲ ਮੀਡੀਆ ਇਨਫਲੂਐਂਸਰ ਸੀਗੇ ਉਹਨਾਂ ਦੇ ਉਹਦੇ ਵੀਡੀਓ ਪਾਈ ਜਾਂਦੀ ਸੀ, ਤੁਸੀਂ ਉਹਨਾਂ ਦੇ ਖਿਲਾਫ ਵੀਡੀਓ ਕਿਉਂ ਨਹੀਂ ਪਾਈ ਕਿ ਤੁਹਾਨੂੰ ਇਦਾਂ ਦਾ ਕੰਟੈਂਟ ਨਹੀਂ ਪਾਉਣਾ ਚਾਹੀਦਾ?
ਬਾਈ ਜੀ ਮੇਰਾ ਹਰ ਇੱਕ ਵੀਡੀਓ 'ਚ ਸਵਾਲ ਹੁੰਦਾ ਸੀ ਕਿ ਵੀਡੀਓ ਇਦਾਂ ਦੇ ਕੰਟੈਂਟ ਪਾਉਣਾ ਬੰਦ ਕਰੋ, ਨਾ ਹੀ ਸਾਨੂੰ ਇਦਾਂ ਦੇ ਪਾਣੇ, ਸਾਡੇ ਬੱਚੇ ਲੋ ਸਾਰੀਆਂ ਫੈਮਲੀਆਂ ਦੇਖਦੀਆਂ ਨੇ, ਤੁਹਾਨੂੰ ਕੋਈ ਲੋੜ ਪੈਗੀ ਜਿਹਦੀ ਵੀਡੀਓ ਬਣਾਉਂਦਾ ਨਾ ਇਦਾਂ ਦੀ ਗਲਤ ਕੰਟੈਂਟ ਪਾਉਂਦਾ ਉਹ ਬਿਲਕੁਲ ਗਲਤ ਹੈ। ਮੈਂ ਹਰ ਇੱਕ ਵੀਡੀਓ 'ਚ ਬੋਲਿਆ, ਮੈਂ ਕਹਿੰਦਾ ਕੰਚਨ ਕੁਮਾਰੀ ਇਸ ਗੱਲ ਤੇ ਗਲਤ ਸੀਗੀ, ਪਰ ਉਹਨਾਂ ਦਾ ਤਰੀਕਾ ਅੰਮ੍ਰਿਤਪਾਲ ਮਹਿਰੋਂ ਦਾ ਬਿਲਕੁਲ ਗਲਤ ਸੀਗਾ ਕਿ ਉਹਨੇ ਜਾਨ ਤੋਂ ਮਾਰ ਦਿੱਤਾ। ਕੀ ਤਰੀਕਾ ਉਹਦੀ ਕੀ ਅਥਾਰਟੀ ਸੀਗੀ ਕਿ ਉਹਨੇ ਜਾਨ ਤੋਂ ਮਾਰ ਦਿੱਤਾ?
ਪਰ ਲੰਬੇ ਸਮੇਂ ਤੋਂ ਜਿਹੜਾ ਇਹ ਗੱਲਬਾਤ ਚੱਲ ਰਹੀ ਸੀ ਦੋਨਾਂ ਦਾ, ਜਿਹੜਾ ਉਹਨੇ ਚੰਡੀਗੜ੍ਹ ਦੇ ਵਿੱਚ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਅੰਮ੍ਰਿਤਪਾਲ ਮਹਿਰੋਂ ਨੇ, ਜਦੋਂ ਇੱਕ ਕੁੜੀ ਦੇ ਵੱਲੋਂ ਜਿਹੜੀਆਂ ਵੈਦਾਂ ਦੀਆਂ ਵੀਡੀਓ ਕੀਤੀਆਂ ਜਾਂਦੀਆਂ, ਜਿਹੜੇ ਵੈਦ ਕੁਝ ਸੈਕਸ਼ੂਅਲੀ ਜਿਹੜੀਆਂ ਦਵਾਈਆਂ ਦਿੰਦੇ ਨੇ ਉਹਦੀ ਐਡ ਕਰਦੀ ਆ ਹਨਾ, ਉਹਨੂੰ ਵੀ ਕਿਹਾ ਗਿਆ ਸੀ ਕਿ ਤੂੰ ਇਦਾਂ ਦੀ ਐਡ ਨਾ ਕਰ। ਇਹਦੇ ਨਾਲ ਵੀ ਜਿਹੜਾ ਉਸਨੇ ਪਹਿਲਾਂ ਕਿਹਾ ਸੀ ਕਿ ਤੂੰ ਇਦਾਂ ਦੀਆਂ ਵੀਡੀਓ ਨਾ ਪਾਇਆ ਕਰ, ਇਹਨੂੰ ਮਾਲੀ ਮਦਦ ਵੀ ਦਿੱਤੀ ਸੀ। ਉਦੋਂ ਤੁਸੀਂ ਸਮਾਜ ਸੇਵੀ ਹੋਣ ਦੇ ਨਾਤੇ ਕਿਉਂ ਨਹੀਂ ਸਾਹਮਣੇ ਆਏ?
ਸਵਾਹ ਮਦਦ ਦਿੱਤੀ ਇਹਦੇ ਮਾਤਾ ਨੇ ਪੁੱਛੋ ਜਾ ਕੇ ਕਿਹੜੀ ਮਦਦ ਦਿੱਤੀ ਇਹਨੇ, ਮੇਰੇ ਨਾਲ ਗੱਲ ਕਰੇ ਅੰਮ੍ਰਿਤਪਾਲ ਮਹਿਰੋਂ, ਕਿਹੜੀ ਮਦਦ ਕਰ ਲਈ ਤੇ ਕਿਹੜੀ ਨਹੀਂ ਕਰ ਲਈ, ਸਭ ਝੂਠ ਬੋਲਦਾ, ਡਰਾਮੇ ਕਰਦਾ ਇਹ, ਬਾਣਾ ਪਾ ਕੇ ਸਭ ਬਾਣੇ ਨੂੰ ਬਦਨਾਮ ਕੀਤਾ ਇਹਨੇ। ਤੇ ਦੂਜੀ ਗੱਲ ਤੁਸੀਂ ਕਹਿ ਰਹੇ ਹੋ ਕਿ ਇਹਨੇ ਕੰਪਲੇਂਟ ਦਿੱਤੀ ਕੋਈ ਸਾਈਬਰ 'ਚ, ਕੋਈ ਡੀਜੀਪੀ ਦਫ਼ਤਰ ਕੰਪਲੇਂਟ ਦਿੱਤੀ, ਸਾਈਬਰ ਕ੍ਰਾਈਮ ਕਾਹਦੇ ਵਾਸਤੇ ਬੈਠੀ ਹੈ ਤੇ ਲੋਕਲ ਪੁਲਿਸ ਕਾਹਦੇ ਵਾਸਤੇ ਬੈਠੀ ਨੇ, ਕੀਤੀ ਕੰਪਲੇਂਟ? ਮੇਰੇ ਨਾਲ ਗੱਲ ਕਰੇ ਅੰਮ੍ਰਿਤਪਾਲ ਮਹਿਰੋਂ, ਜਿੱਥੇ ਮਰਜ਼ੀ ਹੋਵੇ ਮੇਰੇ ਨਾਲ ਗੱਲ ਕਰੇ, ਮੈਂ ਦੱਸਦਾ ਇਹਨੂੰ ਵੀ ਤੂੰ ਕੀ ਕੀਤਾ।
ਕੋਈ ਕੰਪਲੇਂਟ ਨਹੀਂ ਦਿੱਤੀ, ਕੋਈ ਸਾਈਬਰ 'ਚ ਨਹੀਂ ਦਿੱਤੀ, ਕੋਈ ਗੱਲ ਨਹੀਂ ਕੀਤੀ। ਔਰ ਤੁਸੀਂ ਮੈਨੂੰ ਉਲਟਾ ਸਵਾਲ ਪੁੱਛਦੇ ਹੋ ਕਿ ਤੁਸੀਂ ਵੀ ਤੁਸੀਂ ਇਹਦੇ ਹੱਕ 'ਚ ਨਹੀਂ। ਮੈਂ ਹੱਕ 'ਚ ਕਿਉਂ ਆਵਾਂ ਇਹਦੇ? ਮੈਂ ਤਾਂ ਵਿਰੋਧ 'ਚ ਆਵਾਂਗਾ ਇਹਦੇ। ਘਟੀਆ ਕਰਤੂਤ ਕੀਤੀ, ਘਟੀਆ ਕੰਮ ਕੀਤੇ ਇਹਨਾਂ ਨੇ। ਉੱਪਰ ਤੋਂ ਯੋਧੇ ਦੱਸਦੇ ਤੇ ਫਲੈਕਸਾਂ ਲੱਗ ਰਹੀਆਂ ਪੂਰੇ ਅੰਮ੍ਰਿਤਸਰ, ਪੂਰੇ ਲੁਧਿਆਣੇ, ਪੂਰੇ ਪੰਜਾਬ 'ਚ। ਕੀ ਦੇਣਾ ਇਹਨਾਂ ਦੀ ਪੰਜਾਬ 'ਚ? ਇੱਕ ਕਤਲ ਕਰ ਦੋ, ਉੱਪਰ ਤੋਂ ਖਾਲਿਸਤਾਨ ਮੰਗਦੇ। ਕਾਹਦਾ ਖਾਲਿਸਤਾਨ ਮੰਗਦੇ ਨੇ ਇਹ?
ਖਾਲਿਸਤਾਨ ਦੀ ਮੰਗ ਤਾਂ ਉਹਨੇ ਕੀਤੀ ਨਹੀਂ।
ਨਹੀਂ ਨਹੀਂ, ਵੈਸੇ ਸਾਰੇ ਕਹਿੰਦੇ ਖਾਲਿਸਤਾਨ ਰਾਜ ਹੋਣਾ ਚਾਹੀਦਾ, ਸਾਰੇ ਕਹਿੰਦੇ ਵੀ ਸਾਡਾ ਖਾਲਸਾ ਰਾਜ ਹੋਣਾ ਚਾਹੀਦਾ, ਖਾ- ਖਾਲਿਸਤਾਨ। ਯਾਰ ਜੇ ਖਾਲਿਸਤਾਨ ਰਾਜ ਹੋ ਕਿ ਤੁਸੀਂ ਜਾਣੇ ਕਿਹਨੂੰ ਟੰਗ ਦੋਗੇ ਤੁਸੀਂ? ਕਿਰਪਾਨਾਂ ਲੈ ਕੇ ਕੋਈ ਮਾਰਦਾ, ਕਦੇ ਕਿਸੇ ਦੁਕਾਨ ਤੇ ਚਲੇ ਗਏ, ਕਿਤੇ ਇਮੀਗ੍ਰੇਸ਼ਨ ਆਫਿਸ ਤੇ ਧਰਨਾ ਲਾਤਾ, ਇਹ ਕੀ ਹੈ? ਆਹ ਕੀ ਸਾਬਿਤ ਕਰਨਾ ਚਾਹੁੰਦੇ ਆ ਲੋਕ? ਡਰ ਕੇ ਪਹਿਲਾਂ ਲੋਕ ਬਾਣੇ ਦੇਖ ਕੇ ਆ ਜਾਂਦੇ ਕਿ ਸਾਡੀ ਹੈਲਪ ਕਰਨਗੇ, ਪਰ ਅੱਜ ਲੋਕ ਬਾਣੇ ਦੇਖ ਕੇ ਡਰਦੇ ਨੇ। ਅੱਜ ਬਾਣੇ ਦੇਖ ਕੇ ਡਰ ਰਹੇ ਨੇ ਕਿ ਨਹੀਂ ਯਾਰ ਖਬਰ ਕੀ ਕਰ ਦੇਣਾ ਇਹਨਾਂ ਨੇ। ਇੱਦਾਂ ਦੇ ਲੋਕ ਡਰੀ ਬੈਠੇ ਨੇ ਅੱਜ।
ਧਰਮ ਪਰਿਵਰਤਨ ਬਹੁਤ ਹੁੰਦਾ ਤਾਂ ਉਸ ਦੇ ਵੱਲੋਂ ਇੱਕ ਕਹਿ ਦਈਏ ਕਿ ਦੂਜੀ ਸਟੇਟ ਤੋਂ ਆਏ ਨੇ, ਉਹਦਾ ਅਸਲ ਨਾਮ ਜਿਹੜਾ ਉਹ ਕੰਚਨ ਕੁਮਾਰੀ ਸੀ, ਉਸ ਤੋਂ ਕਮਲ ਕੌਰ ਬਣਦੀ ਆ ਤੇ ਉਸ ਦੇ ਵੱਲੋਂ ਕਾਫੀ ਵੀਡੀਓ ਪਾਈਆਂ ਜਾਂਦੀਆਂ ਨੇ, ਤਾਂ ਉਦੋਂ ਉਸ ਨੂੰ ਕਿਸੇ ਨੇ ਕਿਉਂ ਨਹੀਂ ਰੋਕਿਆ? ਅੱਜ ਹਰੇਕ ਜਿਹੜਾ ਉਸ ਦੇ ਹੱਕ ਦੇ ਵਿੱਚ ਵੀਡੀਓ ਪਾਉਂਦਾ ਕਿ ਉਸ ਦਾ ਕਤਲ ਗਲਤ ਹੋਇਆ, ਉਦੋਂ ਉਸ ਨੂੰ ਕਿਸੇ ਨੇ ਕਿਉਂ ਨਹੀਂ ਸਮਝਾਇਆ?
ਬਾਈ ਜੀ ਦੇਖੋ, ਕੋਈ ਵੀ ਕਿਸੇ ਨੂੰ ਧਰਮ ਦੀ ਆਪਾਂ ਗੱਲ ਨਾ ਹੀ ਲੈ ਕੇ ਜਾਈਏ, ਆਪਾਂ ਧਰਮ ਕੋਈ ਮਾਇਨਾ ਨਹੀਂ, ਠੀਕ ਹੈ ਉਹਦਾ ਨਾਂ ਰੱਖਿਆ ਸੀ, ਉਹ ਗਲਤੀ ਸੀ ਉਹਦੀ, ਉਹਨੇ ਫੇਮ ਲਈ ਕਰ ਲਿਆ ਬਿਲਕੁਲ।
ਮੰਨਦੇ ਹੋ ਗਲਤੀ ਸੀ?
ਹੁਣ ਤਾਂ ਮੈਂ ਹਰ ਤੁਹਾਨੂੰ ਕਹਿੰਦਾ ਕੰਟੈਂਟ ਪਾਉਣਾ ਗਲਤ ਸੀ, ਉਹਨਾਂ ਵੀਡੀਓ ਬਣਾਉਣਾ ਗਲਤ, ਤਾਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਉਹਦੇ ਆਲਰੇਡੀ। ਤੇ ਜਿਹੜਾ ਉਹਦਾ ਤਰੀਕਾ ਸੀ ਅੰਮ੍ਰਿਤਪਾਲ ਮਹਿਰੋਂ ਦਾ ਕਿ ਇਹਨੇ ਕਮਲ ਕੌਰ ਨਾਂ ਰੱਖਿਆ ਕੰਚਨ ਕੁਮਾਰੀ, ਵੀ ਤੂੰ ਕੌਣ ਹੈ ਪੁੱਛਣ ਵਾਲਾ ਉਹਨੂੰ? ਤੂੰ ਤਾਂ ਉਹਦੇ ਨਾਲ ਰਹਿੰਦਾ ਸੀਗਾ, ਤੂੰ ਤਾਂ ਉਹਦੇ ਘਰੇ ਕੱਪੜੇ ਪਾ ਕੇ ਜਾਂਦਾ ਸੀ, ਫਾਰਮਲ ਡਰੈਸਾਂ ਪਾ ਕੇ ਜਾਂ ਜੀਨ ਦੀਆਂ ਪੈਂਟਾਂ ਪਾ ਕੇ ਜਾਂਦੇ, ਤੈਨੂੰ ਸ਼ਰਮ ਨਹੀਂ ਆਈ? ਤੂੰ ਕੌਣ ਹੈ ਪੁੱਛਣ ਵਾਲਾ ਉਹਨੂੰ? ਤੂੰ ਉਹਨੂੰ ਪਿਆਰ ਨਾਲ ਰੱਖਦਾ ਸੀ, ਬਾਅਦ 'ਚ ਤੂੰ ਭੈਣ ਬਣਾ, ਤੈਨੂੰ ਸ਼ਰਮ ਨਹੀਂ? ਤੂੰ ਕਰ ਕੀ ਰਿਹਾ ਸੀ ਉਹਦੇ ਨਾਲ, ਕੀ ਕੀ ਕਰਦਾ ਰਿਹਾ ਉਹ? ਉਹ ਤਾਂ ਨਹੀਂ ਨਾ ਦੱਸਿਆ ਸਾਰੇ ਮੀਡੀਆ ਨੂੰ, ਉਹ ਤਾਂ ਨਹੀਂ ਨਾ ਦਿਖਾਇਆ। ਨਾ ਹੀ ਅੰਮ੍ਰਿਤਪਾਲ ਮਹਿਰੋਂ ਦੇ ਸਾਰੇ ਇਸ ਟਾਈਮ ਕਹਿੰਦੇ ਸੀ ਹੱਕ 'ਚ ਖੜ੍ਹੇ ਆ ਯੋਧਾ, ਕੋਈ ਯੋਧਾ ਨਹੀਂ ਬਾਈ, ਉਹ ਗਲਤ ਕੰਮ ਕਰਦਾ ਸੀ, ਗਲਤ ਹੀ ਬੰਦਾ ਉਹ। ਜੇ ਚੰਗਾ ਬੰਦਾ ਹੁੰਦਾ ਮੈਂ ਵੀ ਕਹਿੰਦਾ ਕਿ ਯੋਧਾ ਬੰਦਾ ਵਾਕਈ ਯੋਧਾ ਏ, ਠੀਕ ਹੈ।
ਪਰ ਜੇ ਉਹਨੇ ਗਲਤੀ ਕੀਤੀ ਆ ਉਹਦੀ ਸਜ਼ਾ ਉਹਨੂੰ ਮਿਲੂਗੀ, ਜਿਹੜਾ ਕਾਨੂੰਨ ਹੈ ਉਹ ਬੈਠਾ ਉਹਨੂੰ ਸਜ਼ਾ ਮਿਲੂਗੀ, ਪਰ ਤੁਸੀਂ ਕੌਣ ਹੁੰਦੇ ਹੋ ਗਲਤ ਕਹਿਣ ਵਾਲੇ?
ਬਾਈ ਜੀ ਮੈਂ ਗਲਤ ਕਵਾਂਗਾ ਔਰ ਕਹਿੰਦਾ ਰਵਾਂਗਾ, ਉਹਨੂੰ ਉਸ ਪਰਿਵਾਰ ਨੂੰ ਇਨਸਾਫ ਦਵਾ ਕੇ ਛੱਡਾਂਗਾ, ਜੋ ਮਰਜ਼ੀ ਹੋ ਜੇ ਇਨਸਾਫ ਦਵਾ ਕੇ ਛੱਡਾਂਗਾ। ਇਹਨੂੰ ਜੇਲ੍ਹ ਦੀਆਂ ਸਲਾਖਾਂ 'ਚ ਪਿੱਛੇ ਭੇਜ ਕੇ ਛੱਡੂੰਗਾ, ਜਿੱਥੇ ਮਰਜ਼ੀ ਲੁੱਕ ਲਏ, ਜਿੱਥੇ ਮਰਜ਼ੀ ਰਹੇ, ਇਹਨੂੰ ਜੇਲ੍ਹ ਦੀਆਂ ਸਲਾਖਾਂ 'ਚ ਭੇਜ ਕੇ ਛੱਡਾਂਗੇ ਇਹਨੂੰ।
ਪਰ ਇੱਕ ਜਿਹੜਾ ਹਿੰਦੂ ਵੀਰ ਦੀ ਮੈਂ ਵੀਡੀਓ ਦੇਖਦਾ ਸੀ, ਉਹ ਕਹਿੰਦਾ ਕਹਿੰਦਾ ਉਸ ਕਈ ਲੋਕ ਕਹਿੰਦੇ ਨੇ ਵੀ ਉਹ ਹਿੰਦੂ ਲੜਕੀ ਸੀ, ਹਿੰਦੂਆਂ ਦੇ ਨਾਲ ਉਹ ਹੋਇਆ, ਕਹਿੰਦਾ ਸਾਡੇ ਹਿੰਦੂ ਧਰਮ ਦੇ ਵਿੱਚ ਵੀ ਜਿਹੜੀ ਇੱਦਾਂ ਦੀ ਲੱਚਰਤਾ ਜਿਹੜੀ ਹੈ ਉਹ ਨਹੀਂ ਹੁੰਦੀ ਜਿੱਦਾਂ ਦੀ ਉਹ ਵੀਡੀਓ ਪਾਈਆਂ ਸੀ। ਪਰ ਅੰਮ੍ਰਿਤਪਾਲ ਮਹਿਰੋਂ ਨੇ ਕਹਿੰਦਾ ਜੇ ਕੋਈ ਅਜਿਹਾ ਕੰਮ ਕਰਿਆ ਤਾਂ ਉਹਨੂੰ ਸਜ਼ਾ ਮਿਲੂਗੀ। ਨਾ ਉਹ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਗਿਆ, ਨਾ ਉਹ ਕਮਲ ਕੌਰ ਦੇ ਹੱਕ ਦੇ ਵਿੱਚ ਗਿਆ। ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਸਿੱਖ ਹੋਣ ਦੇ ਨਾਤੇ ਵੀ ਜਿਹੜਾ ਉਹ ਅੰਮ੍ਰਿਤਪਾਲ ਮਹਿਰੋਂ ਦਾ ਵਿਰੋਧ ਕਰਦੇ ਹੋ?
ਬਾਈ ਮੈਂ ਵਿਰੋਧ ਸਹੀ ਕਰ ਰਿਹਾ, ਗਲਤ ਨਹੀਂ ਕਰ ਰਿਹਾ। ਦੋਨਾਂ ਪਾਸੇ ਦਾ ਪੱਖ ਦੇਖੋ। ਉਹਦੀ ਮਾਤਾ ਨੂੰ ਜਾ ਕੇ ਪੁੱਛੋ ਸਾਡੇ ਘਰ ਕਿੰਨੀ ਕਿੰਨੀ ਵਾਰ ਅੰਮ੍ਰਿਤਪਾਲ ਮਹਿਰੋਂ ਆਉਂਦਾ ਸੀਗਾ, ਸੱਤ ਤਰੀਕ ਨੂੰ ਗਿਆ, ਅੱਠ ਤਰੀਕ ਨੂੰ ਗਿਆ, ਨੌ ਨੂੰ ਗਿਆ, ਉਹ ਤੇ ਜਾ ਕੇ ਪੁੱਛੋ, ਉਹਨਾਂ ਦਾ ਦਰਦ ਪੁੱਛੋ ਉਹਨਾਂ ਦਾ। ਅੱਜ
ਨਹੀਂ, ਮੈਂ ਮੇਰਾ ਸਵਾਲ ਫਿਰ ਉੱਥੇ ਹੀ ਖੜਾ ਕਿ ਜੇ ਅੰਮ੍ਰਿਤਪਾਲ ਮਹਿਰੋਂ ਨੇ ਗਲਤ ਕੀਤਾ ਤਾਂ ਉਹਨੂੰ ਉਹਦੇ ਕੀਤੇ ਦੀ ਸਜ਼ਾ ਮਿਲੂਗੀ, ਕੋਰਟਾਂ ਬੈਠੀਆਂ ਨੇ, ਇਹਨੂੰ ਇੰਨਾ ਹਾਈਲਾਈਟ ਕਿਉਂ ਕੀਤਾ ਜਾ ਰਿਹਾ?
ਫਿਰ ਭੱਜਿਆ ਕਿਉਂ ਜੇ ਹਾਈਲਾਈਟ ਨਾ ਕਰੀਏ ਇਹਨੂੰ, ਭੱਜਿਆ ਕਿਉਂ ਇਹ ਅੱਜ?
ਉਹ ਤਾਂ ਪੁਲਿਸ ਨੇ ਜਿੱਥੇ ਹੋਊਗਾ ਚੱਕ ਲਿਆਉਣਾ।
ਨਹੀਂ ਨਹੀਂ ਭੱਜਿਆ ਕਿਉਂ ਜੇ ਯੋਧਾ ਕਹਿੰਦਾ ਆਪਣੇ ਆਪ ਨੂੰ? ਬਾਈ ਜੀ ਮੇਰੀ ਗੱਲ ਸੁਣੋ, ਮੈਂ ਨਹੀਂ ਨਹੀਂ ਨਹੀਂ
ਜੇ ਮਾਨ ਸਾਹਿਬ ਜੇ ਭੱਜਿਆ ਉਹ, ਦੇਖੋ ਜੇ ਭੱਜਿਆ ਉਹ ਤਾਂ ਉਹਨੂੰ ਪੁਲਿਸ ਨੇ ਜਿੱਥੇ ਮਰਜ਼ੀ ਹੋਵੇ ਉਹਨੂੰ ਚੱਕ ਲਿਆਉਣਾ।
ਲੋਕਾਂ ਨੂੰ, ਸਾਡੇ ਲੋਕਾਂ ਨੂੰ ਭੋਲੇ ਭਾਲੇ ਨੂੰ ਪਤਾ ਲੱਗਣਾ ਚਾਹੀਦਾ ਅੰਮ੍ਰਿਤਪਾਲ ਦੀ ਕਰਤੂਤ ਕੀ ਸੀ। ਲੋਕ ਅੱਜ ਬੋਲਣ ਨੂੰ ਸਾਰੇ ਤਿਆਰ ਨੇ ਪਰ ਡਰਦੇ ਨੇ ਲੋਕ। ਬੋਲਣ ਨੂੰ ਸਾਰਾ ਪੰਜਾਬ ਬੋਲਣ ਨੂੰ ਤਿਆਰ ਹੈ, ਪਰ ਇਸ ਟਾਈਮ ਡਰਦੇ ਨੇ। ਸਿਰਫ ਜਿਹੜਾ ਨਹੀਂ ਡਰਦਾ ਉਹ ਸਾਹਮਣੇ ਆ ਰਿਹਾ, ਕੈਮਰੇ ਸਾਰੇ ਮੀਡੀਆ ਸਾਹਮਣੇ ਲੈ ਕੇ ਆ ਰਹੇ ਨੇ। ਹੁਣ ਮੈਂ ਆਵਾਜ਼ ਚੱਕ ਰਿਹਾ, ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂ ਕਿ ਮੈਂ ਸੱਚ ਬੋਲ ਰਿਹਾ, ਕਿ ਉਹਦੇ ਪਰਿਵਾਰ ਦਾ ਸਾਥ ਦੇ ਰਿਹਾ। ਕਿਉਂ ਮੈਂ ਉਹਦੇ ਪਰਿਵਾਰ ਦਾ ਸਾਥ ਨਾ ਦੇਵਾਂ? ਕਿਉਂ? ਮੇਰਾ ਰਾਈਟ ਆ, ਮੈਂ ਉਹਦੇ ਪਰਿਵਾਰ ਦਾ ਸਾਥ ਦਊਂਗਾ ਤਾਂ ਇਨਸਾਫ ਦਵਾ ਕੇ ਛੱਡਾਂਗੇ ਇਹਨਾਂ ਨੂੰ। ਮੈਂ ਜੋ ਉਹਨੇ ਗਲਤ ਕੀਤਾ ਉਹਦੀ ਸਜ਼ਾ ਦਵਾ ਕੇ ਛੱਡਾਂਗੇ ਇਹਨੂੰ, ਜੋ ਮਰਜ਼ੀ ਹੋ ਜਾਏ, ਜਿੱਥੇ ਮਰਜ਼ੀ ਤੱਕ ਜਾਣਾ ਪਵੇ ਸਾਨੂੰ, ਹਾਈ ਕੋਰਟ ਤੱਕ ਜਾਣਾ, ਸੁਪਰੀਮ ਕੋਰਟ ਤੱਕ, ਇਹਨੂੰ ਸਜ਼ਾ ਦਿਲਵਾ ਕੇ ਛੱਡਾਂਗਾ।
ਤਾਂ ਮਾਨ ਸਾਹਿਬ, ਹੋਰ ਬੜੇ ਕੇਸ ਹੁੰਦੇ ਨੇ ਕਈ ਹਨਾ। ਆ ਪਿਛਲੇ ਦਿਨਾਂ ਦੀ ਵੀ ਇੱਕ ਵੀਡੀਓ ਚੱਲਦੀ ਹੈ, ਇੱਕ ਬਹੁਤ ਮੰਨੇ ਪਰਮੰਨੇ ਸਾਧੂ ਸੰਤ ਜਿਹੜੇ ਸੀਗੇ ਆਪਦੇ ਆਪ ਨੂੰ ਕਹਾਉਂਦੇ, ਠੀਕ ਆ, ਉਹਨਾਂ ਦੀ ਅਸ਼ਲੀਲ ਵੀਡੀਓ ਵਾਇਰਲ ਹੁੰਦੀ ਆ, ਉਹ ਵੀ ਹੁਣ ਫਰਾਰ ਨੇ, ਉਹਦੇ ਬਾਰੇ ਤੁਸੀਂ ਕੋਈ ਬਿਆਨ ਨਹੀਂ ਦਿੱਤਾ। ਹੋਰ ਕਈ ਜਿਹੜੇ ਪਹਿਲਾਂ ਵੀ ਕਈ ਜਿਹੜੇ ਧਾਰਮਿਕ ਬੰਦੇ ਸੀਗੇ, ਉਹ ਸੈਕਸ਼ੂਅਲ ਜਿਹੜੀਆਂ ਵੀਡੀਓ ਨੇ, ਉਹਨਾਂ ਦੀਆਂ ਪ੍ਰਾਈਵੇਟ ਵੀਡੀਓ ਨੇ, ਉਹ ਲੀਕ ਹੁੰਦੀਆਂ, ਉਦੋਂ ਤੁਸੀਂ ਕੁਝ ਨਹੀਂ ਬੋਲਦੇ। ਜਿਹੜਾ ਜਲੰਧਰ ਦੇ ਵਿੱਚ ਇੱਕ ਕੁੜੀ ਨੂੰ ਜਿਹੜਾ ਉਹਦੇ ਭਾਈ ਦੇ ਵੱਲੋਂ ਵੇਚਿਆ ਜਾਂਦਾ, ਉਹਦੇ ਬਾਰੇ ਤੁਸੀਂ ਕੁਝ ਨਹੀਂ ਬੋਲਦੇ। ਇੱਕ ਹੋਰ ਸ਼ਾਇਦ ਭਾਦਸੋਂ ਸਾਈਡ ਦਾ ਕੇਸ ਸੀਗਾ, ਉੱਥੇ ਇੱਕ ਬੱਚੀ ਨੂੰ ਉਹਦੀ ਮਾਂ ਦੇ ਵੱਲੋਂ ਵੇਚ ਦਿੱਤਾ ਜਾਂਦਾ, ਤੁਸੀਂ ਉੱਥੇ ਨਹੀਂ ਕੁਝ ਬੋਲਦੇ। ਤਾਂ ਇੱਥੇ ਤੁਹਾਨੂੰ ਵੀਡੀਓ ਪਾਉਣਾ ਕਿਉਂ ਉਹ ਹੋਇਆ? ਤੁਸੀਂ ਵੀ ਵਿਵਾਦਾਂ ਦੇ ਵਿੱਚ ਰਹਿਣਾ ਚਾਹੁੰਦੇ ਹੋ, ਤੁਸੀਂ ਵੀ ਮੀਡੀਆ ਦੀ ਅਟਰੈਕਸ਼ਨ ਲੈਣਾ ਚਾਹੁੰਦੇ ਹੋ, ਬਸ ਇਹੀ ਹੈ।
ਬਾਈ ਜੀ ਦੇਖੋ, ਤੁਸੀਂ ਗੱਲ ਕਰਦੇ ਹੋ ਸਵਾਮੀ ਜੀ ਜਿਹੜੇ ਦੀ ਗੱਲ ਕਰਦੇ ਹੋ, ਉਹਨੇ ਗਲਤ ਕੀਤਾ, ਉੱਥੇ ਵੀ ਮੈਂ ਅੱਜ ਸ਼ਾਮ ਨੂੰ ਪਹੁੰਚਾਂਗਾ, ਤੁਹਾਨੂੰ ਮੀਡੀਆ 'ਚ ਪਤਾ ਲੱਗ ਜਾਊਗਾ ਸਿਮਰਨ ਕਿੱਥੇ ਜਾ ਰਿਹਾ ਕਿੱਥੇ ਨਹੀਂ। ਉਸ ਪਿੰਡ ਦੀ ਮੈਂ ਹੈਲਪ ਕਰਾਂਗਾ, ਉਹ ਡੇਰਾ ਬੰਦ ਕਰਾ ਕੇ ਛੱਡਾਂਗਾ। ਜਿਸ ਔਰਤ ਨਾਲ, ਜਿਸ ਕੁੜੀ ਨਾਲ ਉਹਨੇ ਗਲਤ ਕੀਤਾ, ਜੋ ਵੀ ਸੀਗਾ ਉੱਥੇ, ਬਾਬਾ ਜੀ ਕਹਿ ਰਹੇ ਨੂੰ, ਸਵਾਮੀ ਜੀ ਕਹਿ ਰਹੇ, ਕਾਹਦਾ ਸਵਾਮੀ ਜਿਹੜਾ ਗਲਤ ਕਰੂਗਾ? ਕਿਉਂ ਕਰੂੰਗਾ? ਜੇ ਸਵਾਮੀ ਜੀ ਤੂੰ ਗਲਤ ਕਰੂੰਗਾ, ਕਿਸੇ ਕੁੜੀ ਨਾਲ ਧੱਕਾ ਕਰੇਗਾ, ਉਹਦਾ ਡੇਰਾ ਬੰਦ ਕਰਾ ਕੇ ਛੱਡਾਂਗੇ, ਜੋ ਮਰਜ਼ੀ ਹੋਇਆ। ਰਹੀ ਤੁਸੀਂ ਜਲੰਧਰ ਦੀ ਗੱਲ, ਬਾਈ ਜੀ ਮੇਰੇ ਕੋਲ ਸੌ ਕੰਮ ਹੁੰਦੇ ਨੇ, ਜਿੱਥੇ ਮੈਨੂੰ ਲੱਗਦਾ ਉੱਥੇ ਮੈਂ ਪਹੁੰਚ ਜਾਂਦਾ। ਪੀਲੀਭੀਤ ਗਏ ਸੀਗੇ, ਤੁਹਾਨੂੰ ਪਤਾ ਹੀ ਹੈ, ਸਾਰੇ ਕਿਤੇ ਮੈਂ ਜਾਂਦਾ ਰਹਿੰਦਾ। ਇਹ ਨਹੀਂ ਕਿ ਮੈਂ ਇੱਕੇ ਮੁੱਦਾ ਚੱਕਦਾ, ਮੈਂ ਹਰ ਇੱਕ ਮੁੱਦੇ ਦੀ ਗੱਲ ਕਰਦਾ। ਮੈਨੂੰ ਤੁਸੀਂ ਨੰਬਰ ਦਿਓ, ਜਿਹੜਾ ਮਰਜ਼ੀ ਮੈਂ ਉਹਦੀ ਹੈਲਪ ਕਰਨ ਨੂੰ ਤਿਆਰ ਹੁੰਦਾ। ਮੈਨੂੰ ਨੰਬਰ ਪ੍ਰੋਵਾਈਡ ਕਰਵਾਓ, ਮੈਂ ਹਰ ਜਿੱਥੇ ਮਰਜ਼ੀ ਹੋਵੇ ਪੰਜਾਬ ਦੇ ਕੋਨੇ 'ਚ, ਪੂਰੇ ਆਲ ਇੰਡੀਆ ਦੀ ਗੱਲ ਕਰਦਾ ਮੈਂ, ਮੈਂ ਉੱਥੇ ਪਹੁੰਚ ਜਾਂਦਾ।
ਤੁਸੀਂ ਆਪਣਾ ਨੰਬਰ ਬੋਲ ਦਿਓ, ਤੁਹਾਡੇ ਤੱਕ ਕੰਟੈਕਟ ਕਰ ਲੈਣਗੇ। ਸਾਡੀ ਵੀਡੀਓ ਦੇਖਦੇ ਦੇਖਦੇ ਨੇ ਲੋਕ, ਤੁਹਾਡੇ ਜਰੀਏ ਕੰਟੈਕਟ ਕਰ ਲੈਣਗੇ।
ਮੇਰਾ ਨੰਬਰ ਮੇਰਾ ਨੰਬਰ ਹੈ ਜੀ six two eight four one three seven nine eight two, ਇਹ ਮੇਰਾ ਨੰਬਰ ਹੈ। ਜਦੋਂ ਮਰਜ਼ੀ ਮੈਨੂੰ ਕਿਸੇ ਚੀਜ਼ ਦੀ ਹੈਲਪ ਹੋਵੇ, ਜਦੋਂ ਮੇਰੇ ਨਾਲ ਗੱਲ ਕਰ ਸਕਦੇ ਹੋ।
ਜੀ। ਤਾਂ ਹੁਣ ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ? ਤੁਸੀਂ ਪੁਲਿਸ ਤੱਕ ਪਹੁੰਚ ਕੀਤੀ ਹੈ?
ਬਾਈ ਜੀ ਮੈਂ ਉਹਨਾਂ ਦੀ ਨੌਲੇਜ 'ਚ ਲਿਆਤਾ, ਉਹਨਾਂ ਨੇ ਕਾਰਵਾਈ ਕਰਨਗੇ। ਦੇਖੋ ਟਾਈਮ ਲੱਗਦਾ ਏ, ਮੈਂ ਨਹੀਂ ਕਹਿੰਦਾ ਕਿ ਮੇਰੀ ਕਾਰਵਾਈ ਸਭ ਤੋਂ ਪਹਿਲਾਂ, ਨਹੀਂ, ਟਾਈਮ ਲੱਗਦਾ। ਐਸ ਐਸ ਪੀ ਸਾਡੇ ਇੱਥੋਂ ਜਿਹੜੇ ਆਈ ਪੀ ਐਸ ਅਫਸਰ ਨੇ, ਉਹ ਪੂਰੀ ਹੈਲਪ ਕਰ ਰਹੇ ਨੇ, ਮੇਰਾ ਪੂਰਾ ਸਹਿਯੋਗ ਦੇ ਰਹੇ ਨੇ। ਡੀ ਐਸ ਪੀ, ਐਸ ਪੀ ਸਾਰੇ ਸਹਿਯੋਗ ਦੇ ਰਹੇ, ਪੁਲਿਸ ਦਾ ਸਹਿਯੋਗ ਹੈਗਾ। ਉਹ ਕਹਿੰਦੇ ਧਿਆਨ ਰੱਖ ਆਪਣਾ, ਤੇਰੇ ਨਾਲ ਹੈ, ਜਿੱਥੋਂ ਵੀ ਕੋਈ ਗੱਲ ਗੱਲ ਗੱਲਬਾਤ ਲੱਗਦੀ ਅਸੀਂ ਤੇਰੇ ਨਾਲ ਆ, ਕੋਈ ਇੱਦਾਂ ਦੀ ਗੱਲ ਨਹੀਂ।
ਤੁਸੀਂ ਸ਼ਹਿਜਾਦ ਭੱਟੀ ਦੀ ਗੱਲ ਕੀਤੀ ਆ, ਪਿਛਲੇ ਦਿਨੀ ਇੱਕ ਤੁਸੀਂ ਸੁਣਿਆ ਹੋਊਗਾ ਜਲੰਧਰ ਦੇ ਵਿੱਚ ਇੱਕ ਗ੍ਰਨੇਡ ਹਮਲਾ ਹੋਇਆ ਸੀ ਯੂਟਿਊਬਰ ਦੇ ਘਰ ਦੇ ਉੱਤੇ, ਉਸ ਦੇ ਵਿੱਚ ਜਿਹੜਾ ਮੁੱਖ ਕਿਰਦਾਰ ਆ ਜਿਹੜਾ ਉਹ ਸ਼ਹਿਜਾਦ ਭੱਟੀ ਨੇ ਨਿਭਾਇਆ ਸੀ, ਉਸ ਦੇ ਵੱਲੋਂ ਵੀਡੀਓ ਪਾ ਕੇ ਜ਼ਿੰਮੇਵਾਰੀ ਵੀ ਲਈ ਜਾਂਦੀ ਹੈ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕੋਈ ਹਜੇ ਤੱਕ ਜਿਹੜਾ ਕੁਝ ਵੀ ਕਾਰਵਾਈ ਹੈ ਜਿਹੜੀ ਸਾਹਮਣੇ ਨਹੀਂ ਆਈ ਉਸ ਮਾਮਲੇ 'ਚ।
ਦੇਖੋ ਬਾਈ ਜੀ, ਉਹ ਸਾਰੇ ਹੀ ਲੱਗੇ ਨੇ ਵੀ ਕੌਣ ਸੀਗਾ ਕੌਣ ਰਿਹਾ, ਸਾਰੀ ਪੁਲਿਸ ਉਹਦੇ ਪਿੱਛੇ ਲੱਗੀ ਹੈ। ਦੇਖੋ ਥੋੜ੍ਹਾ ਟਾਈਮ ਜ਼ਰੂਰ ਲੱਗਦਾ, ਸਾਡੀ ਪੰਜਾਬ ਪੁਲਿਸ ਨੇ ਤਾਂ ਨਹੀਂ ਇੱਕੋ ਕੰਮ ਹੈ, ਸਾਰੇ ਪੰਜਾਬ ਦੇ ਬਹੁਤ ਸਾਰੇ ਮੁੱਦੇ ਹੁੰਦੇ ਨੇ, ਬਹੁਤ ਸਾਰੀਆਂ ਚੀਜ਼ਾਂ ਨੇ, ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ। ਇਹ ਨਹੀਂ ਕਿ ਇੱਕੋ ਦਮ ਕੰਮ ਹੋ ਜੇ, ਟਾਈਮ ਥੋੜ੍ਹਾ ਪ੍ਰੋਸੈਸ ਲੱਗਦਾ ਏ, ਪਰ ਕੰਮ ਜ਼ਰੂਰ ਹੋਏਗਾ, ਉਹਨੂੰ ਸਜ਼ਾ ਜ਼ਰੂਰ ਮਿਲੇਗੀ। ਜਿਹਨਾਂ ਦੇ ਘਰੇ ਗ੍ਰਨੇਡ ਹਮਲੇ ਹੋਏ ਸੀ, ਸਜ਼ਾ ਜ਼ਰੂਰ ਮਿਲੇਗੀ ਉਹਨਾਂ ਨੂੰ।
ਤਾਂ ਹੁਣ ਜਿਹੜਾ ਅਗਲੇ ਦਿਨਾਂ ਦੇ ਵਿੱਚ ਜਿਹੜਾ ਇਸ ਮਾਮਲੇ ਦੇ ਵਿੱਚ ਕੀ ਅਗਲੀ ਕਾਰਵਾਈ ਤੁਹਾਡੀ ਹੋਊ?
ਦੇਖੋ, ਇਸ ਮਾਮਲੇ ਜਿਹੜੀ ਮੇਰੀ ਕਾਰਵਾਈ, ਇੱਕ ਤਾਂ ਪਰਿਵਾਰ ਦਾ ਇਨਸਾਫ ਦਵਾਵਾਂਗੇ, ਜਿਹੜੇ ਮੈਨੂੰ ਥ੍ਰੈਟ ਕਰਦੇ ਉਹਨਾਂ 'ਤੇ ਕਾਰਵਾਈ ਹੋਊਗੀ। ਜਿਹੜੀ ਰਿਹਾ ਸ਼ਹਿਨਾਜ਼ ਭੱਟੀ ਦੀ ਗੱਲ ਕਰਦੇ ਹੋ, ਗੈਂਗਸਟਰ ਦੋ ਟਕੇ ਦਾ ਗੈਂਗਸਟਰ ਨਹੀਂ ਉਹ, ਜਿੱਥੇ ਮਰਜ਼ੀ ਹੋਵੇ। ਮੈਂ ਕਹਿੰਦਾ ਨੇਪਾਲ ਆਏ, ਚੈਲੰਜ ਮੇਰਾ ਵੀ ਨੇਪਾਲ ਆ ਜੇ। ਮੈਨੂੰ ਕਹਿੰਦਾ ਦੁਬਈ, ਮੈਨੂੰ ਲੋੜ ਨਹੀਂ, ਉਹਨੂੰ ਲੋੜ ਹੈ। ਹੁਣ ਮੈਨੂੰ ਲੋੜ ਹੈ ਤਾਂ ਨੇਪਾਲ ਆ ਜੇ, ਐਡਾ ਕੁ ਦਮ ਰੱਖਦਾ ਨਾ ਉਹ ਨੇਪਾਲ ਆ ਜੇ, ਮੈਂ ਜਾਣ ਨੂੰ ਤਿਆਰ ਹਾਂ। ਮੀਡੀਆ ਨੂੰ ਨਾਲ ਲੈ ਕੇ ਜਾਵਾਂਗਾ ਕਿ ਮੇਰੇ 'ਚ ਦਮ ਹੈ, ਮੈਂ ਨਾਲ ਜਾ ਇਕੱਲੇ ਨੂੰ ਇਕੱਲਾ ਜਿੱਥੇ ਮਰਜ਼ੀ ਟੱਕਰ ਜੇ, ਕੋਈ ਪ੍ਰੋਬਲਮ ਨਹੀਂ। ਉਹ ਕਹਿੰਦਾ ਦੁਬਈ ਆ ਜਾ, ਬਹਿਰੀਨ ਆ ਜਾ, ਮਕਸੀ, ਮੈਂ ਕਿਉਂ ਜਾਵਾਂ? ਲੋੜ ਉਹਨੂੰ ਹੈ, ਜੇ ਮੈਨੂੰ ਲੋੜ ਹੈ ਮੈਂ ਤਾਂ ਉਹਨੂੰ ਵੰਗਾਰ ਰਿਹਾ ਕਿ ਆ ਜਾ ਨੇਪਾਲ, ਕੋਈ ਚੱਕਰ ਨਹੀਂ ਹੈ। ਠੀਕ ਹੈ ਜੀ, ਸਿੱਧੀ ਧਮਕੀ ਹੈ, ਮੈਂ ਡਰਦਾ ਥੋੜ੍ਹੀ ਹੈ ਤੋਂ, ਨਾ ਮੈਂ ਹੁਣ ਡਰਿਆ ਨਾ ਪਹਿਲਾਂ ਡਰਿਆ, ਮੈਂ ਨਹੀਂ ਡਰਦਾ ਇਹ ਤੋਂ।
ਤਾਂ ਸਿੱਧੀ ਧਮਕੀ ਹੈ। ਸੋ ਇਹ ਸਨ ਉੱਘੇ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ। ਬੀਤੇ ਦਿਨਾਂ ਦੇ ਵਿੱਚ ਜਿਹੜੀ ਹੈ ਉਹ ਗੱਲਬਾਤ ਹੋਈ ਹੈ, ਕਿਉਂਕਿ ਜਿਹੜਾ ਉਹਨਾਂ ਨੂੰ ਥ੍ਰੈਟ ਵੀ ਮਿਲੇ ਸੀਗੇ। ਤਾਂ ਉਹਨਾਂ ਦੇ ਨਾਲ ਜਿਹੜੇ ਇੱਕ ਵੀਰ ਸਾਡਾ ਹੋਰ ਵੀ ਮੌਜੂਦ ਆ। ਬਾਈ ਜੀ, ਕੀ ਕਹਿਣਾ ਚਾਹੋਗੇ ਇਸ ਪੂਰੇ ਮੁੱਦੇ ਦੇ ਉੱਤੇ?
ਹਾਂਜੀ, ਮੇਰਾ ਨਾਮ ਕੁਲਦੀਪ ਸਿੰਘ ਅਟਵਾਲ ਆ ਔਰ ਮੈਂ ਸਪੋਰਟਸ ਦਾ ਕੋਚ ਵੀ ਹਾਂ ਔਰ ਮੈਂ ਸਪੋਰਟਸ ਖੇਡਾਂ ਨੂੰ ਪ੍ਰਮੋਟ ਕਰਦਾ। ਪਰ ਜਿਹੜਾ ਇਸ ਮੁੱਦੇ ਦੇ ਵਿੱਚ ਮੈਂ ਸਿਮਰਨਜੀਤ ਵੀਰ ਜੀ ਦੇ ਇਸ ਗੱਲ ਦੇ ਹੱਕ ਦੇ ਵਿੱਚ ਆ ਵੀ ਇਹ ਗੱਲ ਬਿਲਕੁਲ ਠੀਕ ਹੈ। ਅਸੀਂ ਪੰਜਾਬ ਦੇ ਵਾਸੀ ਹਾਂ, ਅਸੀਂ ਸਾਡੇ ਸਮਾਜ ਦੀ ਸਿਰਜਣਾ ਚੰਗੀ ਕਰਨਾ ਚਾਹੁੰਦੇ ਹਾਂ, ਨਾ ਕਿ ਅਸੀਂ ਸਾਡੇ ਸਮਾਜ ਦੇ ਵਿੱਚ ਅਸੀਂ ਲੱਚਰਤਾ ਦੇ ਖਿਲਾਫ ਹਾਂ। ਪਰ ਸਾਨੂੰ ਅੰਮ੍ਰਿਤਪਾਲ ਮਹਿਰੋਂ ਦੇ ਅਗੇਂਸਟ ਅਸੀਂ ਇਸ ਕਰਕੇ ਆ ਕਿਉਂਕਿ ਉਸ ਨੇ ਪਹਿਲਾਂ ਉਹਦੇ ਬੜੇ ਉਹਨੂੰ ਪਿਆਰ ਨਾਲ ਉਹਨੂੰ ਭੈਣ ਬਣਾ ਕੇ ਉਹਦੇ ਘਰ ਜਾ ਕੇ ਧੋਖੇ ਨਾਲ ਉਹਨੂੰ ਲਿਆ ਕੇ ਔਰ ਬੜੇ ਬੜੀ ਹੀ ਦਰਦਨਾਕ ਉਹਨੂੰ ਉਹਨੂੰ ਜਿਹੜਾ ਉਹਦੇ ਸਾਥੀਆਂ ਦੁਆਰਾ ਗਲ ਘੁੱਟ ਕੇ ਮਾਰਿਆ ਗਿਆ, ਜੋ ਕਿ ਐਸਐਸਪੀ ਮੈਮ ਕੌਂਡਲ ਦੀ ਸਟੇਟਮੈਂਟ ਆ। ਔਰ ਹਜੇ ਹੋਰ ਵੀ ਬਹੁਤ ਕੁਝ ਨਿਕਲ ਕੇ ਸਾਹਮਣੇ ਆਊਗਾ, ਕਿਉਂਕਿ ਜੇ ਅਗਰ ਉਸ ਬੰਦੇ ਨੇ ਸੱਚਾ ਬੰਦਾ ਹੁੰਦਾ ਤਾਂ ਕਿਉਂ ਭੱਜਿਆ, ਪਹਿਲਾ ਕੁਐਸਚਨ। ਦੂਜਾ ਪੁਆਇੰਟ ਇਹ ਆ, ਜੇ ਉਸ ਬੰਦੇ ਨੇ ਜੇ ਕਰਤਾ ਸੀ ਫਿਰ ਉਹਦੇ ਫੋਨ ਲਿਜਾਣ ਦੀ ਕੀ ਜ਼ਰੂਰਤ ਸੀ? ਉਹਦਾ ਫੋਨ ਲਿਜਾਣ ਦਾ ਮਤਲਬ ਇਹ ਆ ਵੀ ਉਸ ਫੋਨ ਦੇ ਵਿੱਚ ਉਹਦੀਆਂ ਪ੍ਰਾਈਵੇਸੀਆਂ ਸੀ ਅੰਮ੍ਰਿਤਪਾਲ ਮਹਿਰੋਂ ਦੀਆਂ। ਇਸ ਕਰਕੇ ਮੈਂ ਇਸ ਗੱਲ ਦੇ ਹੱਕ 'ਚ ਆ ਵੀ ਅਸੀਂ ਸਿਮਰਨਜੀਤ ਸਿੰਘ ਮਾਨ ਸਾਡਾ ਵੀਰ ਸਮਾਜ ਸੇਵੀ ਬਹੁਤ ਵਧੀਆ ਕੰਮ ਕਰ ਰਿਹਾ, ਅਸੀਂ ਇਹਦੇ ਨਾਲ ਆ, ਅਸੀਂ ਸਾਰੇ ਹਰ ਪੱਖ ਤੋਂ ਇਹਦੇ ਨਾਲ ਆ, ਹਰ ਪੱਖ ਤੋਂ ਸਪੋਰਟ ਤੇ ਆ।
ਤੁਸੀਂ ਕਿਹਾ ਮੈਂ ਸਪੋਰਟਸ ਜਿਹੜਾ ਸਪੋਰਟਸ ਨੂੰ ਪ੍ਰਮੋਟ ਕਰਦੇ ਹਾਂ, ਸਪੋਰਟਸ ਦੇਖਦੇ ਹਾਂ, ਕੋਚ ਹੋ ਤੁਸੀਂ, ਤਾਂ ਤੁਸੀਂ ਤੁਹਾਨੂੰ ਨਹੀਂ ਲੱਗਦਾ ਕਿ ਛੋਟੇ ਛੋਟੇ ਬੱਚੇ ਤੁਹਾਡੇ ਕੋਲ ਵੀ ਖੇਡਣ ਆਉਂਦੇ ਹੋਣਗੇ, ਜਦੋਂ ਉਹ ਇੱਦਾਂ ਦਾ ਕੰਟੈਂਟ ਦੇਖਦੇ ਆ ਤਾਂ ਉਹਨਾਂ ਦੇ ਮਨ ਦੇ ਉੱਤੇ ਜਿਹੜਾ ਬੁਰਾ ਅਸਰ ਪੈਂਦਾ? ਕਿਉਂਕਿ ਬੀਤੇ ਦਿਨ ਜਿਹੜਾ ਉਹ ਚਾਈਲਡ ਰਾਈਟਸ ਕਮਿਸ਼ਨ ਆ ਜਿਹੜਾ, ਉਹਦੇ ਵੱਲੋਂ ਵੀ ਇਸ ਦੀ ਜਿਹੜੀ ਖਿਲਾਫਤ ਕੀਤੀ ਗਈ। ਉਹਨਾਂ ਨੇ ਕਿਹਾ ਕਿ ਇੱਦਾਂ ਦਾ ਕੰਟੈਂਟ ਜਿਹੜਾ ਤੁਰੰਤ ਸੋਸ਼ਲ ਮੀਡੀਆ ਦੇ ਉੱਤੋਂ ਬੈਨ ਹੋਣਾ ਚਾਹੀਦਾ। ਕਿ ਤੁਹਾਨੂੰ ਨਹੀਂ ਲੱਗਦਾ ਕਿ ਇਸ ਨੂੰ ਬੈਨ ਕੀਤਾ ਜਾਣਾ ਚਾਹੀਦਾ?
ਇਹ ਇਸ ਗੱਲ ਦੇ ਵਿੱਚ ਮੈਂ ਮੰਨ ਲਓ ਸਾਡੇ ਜਿਹੜੀ ਪੰਜਾਬ ਦੀ ਇਹ ਜਿਹੜੀ ਚਾਈਲਡ ਡਿਪਾਰਟਮੈਂਟ ਆ, ਉਹਨਾਂ ਨੇ ਇਹ ਚੀਜ਼ ਚੰਗੀ ਕੀਤੀ, ਇਸ ਗੱਲ ਦੇ ਲਈ ਸ਼ਲਾਘਾਯੋਗ ਆ। ਅਗਰ ਇਹ ਜੇ ਕੰਮ ਪਹਿਲਾਂ ਕਰ ਦਿੰਦੇ ਤਾਂ ਹੋ ਸਕਦਾ ਵੀ ਇਹ ਅੱਜ ਇਹ ਮਾੜੀ ਘਟਨਾ ਨਾ ਵਾਪਰਦੀ। ਪਰ ਇਹ ਜਿਹੜੀ ਚੀਜ਼ ਆਈ ਆ ਹੁਣ, ਮੰਨ ਲਾ ਇਹ ਇਹ ਸਾਰਾ ਮਸਲਾ ਹੋਣ ਤੋਂ ਬਾਅਦ ਹੁਣ ਇਹ ਪੰਜਾਬ ਸਰਕਾਰ ਨੇ ਇਹਦੇ 'ਤੇ ਐਕਸ਼ਨ ਕੀਤਾ ਔਰ ਮੈਂ ਪੰਜਾਬ ਸਰਕਾਰ ਔਰ ਮੁੱਖ ਮੰਤਰੀ ਸਾਹਿਬ ਦਾ ਔਰ ਡੀ ਜੀ ਪੀ ਸਾਹਿਬ ਦਾ ਧੰਨਵਾਦ ਕਰਦਾ ਤਾਂ ਜੋ ਕਿ ਉਹ ਇਸ ਸਾਡੇ ਜਿਹੜੇ ਦੇਸ਼ ਵਿਰੋਧੀ ਗਤੀਵਿਧੀ ਸਾਡੇ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹਦੇ 'ਤੇ ਆਪਦਾ ਪੂਰਾ ਧਿਆਨ ਦੇਣ ਔਰ ਸਾਡੇ ਪੰਜਾਬ ਦਾ ਮਾਹੌਲ ਨੂੰ ਵਧੀਆ ਠੀਕ ਰੱਖਣ। ਔਰ ਮੈਂ ਇਹ ਬੇਨਤੀ ਕਰਦਾ ਔਰ ਮੈਂ ਜਿਸ ਤਰ੍ਹਾਂ ਮੈਂ ਕੱਲ੍ਹ ਦਾ ਨੋਟ ਕਰ ਰਿਹਾ ਵੀ ਲਗਭਗ ਘੱਟੋ ਘੱਟ ਲਗਾਤਾਰ ਕੱਲ੍ਹ ਔਰ ਪਰਸੋਂ ਦੇ ਲਗਾਤਾਰ ਸਾਨੂੰ ਪਾਕਿਸਤਾਨ ਤੋਂ ਲਗਾਤਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਫੋਨ ਆ ਰਹੇ ਆ, ਔਰ ਮੈਂ ਇਸ ਇਹਦੇ ਬਾਰੇ ਜਿਹੜੀ ਅਸੀਂ ਲਿਖਤੀ ਰੂਪ ਦੇ ਵਿੱਚ ਮਾਨਯੋਗ ਐਸ ਐਸ ਪੀ ਮੋਹਾਲੀ ਨੂੰ ਇਹਦੇ ਬਾਰੇ ਬੇਨਤੀ ਕਰ ਚੁੱਕੇ ਹਾਂ।
ਜੀ। ਸੋ ਸਿਮਰਨਜੀਤ ਸਿੰਘ ਮਾਨ ਜਿਹੜੇ ਉੱਘੇ ਸਮਾਜ ਸੇਵੀ ਨੇ, ਉਹਨਾਂ ਨੂੰ ਜਿਹੜੇ ਲਗਾਤਾਰ ਜਿਹੜੇ ਥ੍ਰੈਟ ਨੇ ਉਹ ਆ ਰਹੇ ਨੇ, ਤਾਂ ਹੁਣ ਅੱਗੇ ਪੁਲਿਸ ਦੇ ਵੱਲੋਂ ਕੀ ਕਾਰਵਾਈ ਹੁੰਦੀ ਹੈ, ਕੀ ਪੁਲਿਸ ਦੇ ਵੱਲੋਂ ਜਿਹੜੀ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਂਦਾ, ਉਸ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਖੜੇ ਹੁੰਦੇ ਨੇ, ਕਿਉਂਕਿ ਇੱਕ ਕਹਿ ਦਈਏ ਕਿ ਜਾਨੋਂ ਮਾਰਨ ਦੀਆਂ ਧਮਕੀਆਂ, ਕਿਉਂਕਿ ਪਿਛਲੇ ਦਿਨੀ ਦੀਪਿਕਾ ਲੁਥਰਾ ਜਿਹੜੇ ਨੇ ਉਹਨਾਂ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਮਿਲੀਆਂ ਸੀ, ਉਹਨਾਂ ਨੂੰ ਸਿਕਿਉਰਿਟੀ ਦਾ ਜਿਹੜਾ ਅਰੇਂਜ ਆ ਉਹ ਕੀਤਾ ਗਿਆ ਸੀ। ਤਾਂ ਹੁਣ ਸਿਮਰਨਜੀਤ ਸਿੰਘ ਮਾਨ ਜਿਹੜੇ ਉੱਘੇ ਸਮਾਜ ਸੇਵੀ ਨੇ, ਉਹਨਾਂ ਨੂੰ ਜਿਹੜੀਆਂ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ, ਇਸ ਤੇ ਪੁਲਿਸ ਦਾ ਜਿਹੜਾ ਅਗਲਾ ਐਕਸ਼ਨ ਕੀ ਹੋਵੇਗਾ ਸਮਾਂ ਦੱਸੇਗਾ।